ਹਾਂਜੀ, ਅਸੀਂ ਮੌਜੂਦ ਹਾਂ ਵਾਹਗਾ ਬਾਰਡਰ ਤੇ, ਜਿੱਥੋਂ ਕਿ ਪਾਕਿਸਤਾਨ ਨੂੰ ਲਾਂਘਾ ਜਾਂਦਾ। ਇੱਥੇ ਅਭਿਨੰਦਨ ਪਾਇਲਟ, ਜਿਹਨੂੰ ਕੁਝ ਦਿਨ ਪਹਿਲਾਂ ਪਾਕਿਸਤਾਨ ਨੇ ਦਬੋਚ ਲਿਆ ਸੀ ਆਪਸੀ ਵਿਵਾਦ ਤੋਂ ਬਾਅਦ, ਉਹ ਅੱਜ ਕੁਝ ਸਮੇਂ ਬਾਅਦ ਜਿਹੜਾ ਸੂਤਰਾਂ ਹਵਾਲੇ ਖਬਰ ਹੈ ਕਿ ਇੱਥੋਂ ਅਭਿਨੰਦਨ ਪਾਇਲਟ ਨੂੰ ਲਿਜਾਇਆ ਜਾਣਾ। ਇਸ ਤੋਂ ਬਾਅਦ ਜਿਹੜਾ ਲਗਭਗ ਇੱਥੋਂ 30 ਕਿਲੋਮੀਟਰ ਦੀ ਦੂਰੀ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ। ਉਸ ਤੋਂ ਬਾਅਦ ਜਿਹੜਾ ਕਿ ਅਭਿਨੰਦਨ ਨੂੰ ਇਸ ਵਾਹਗਾ ਬਾਰਡਰ ਤੋਂ ਲੈ ਕੇ ਜਿਹੜਾ ਏਅਰਪੋਰਟ ਤੱਕ ਲੈ ਕੇ ਜਾਇਆ ਜਾਣਾ। ਏਅਰਪੋਰਟ, ਰਾਜਾ ਸਾਂਸੀ ਏਅਰਪੋਰਟ ਤੋਂ ਜਿਹੜੀ ਇੱਕ ਉਡਾਨ ਰਾਹੀਂ ਜਿਹੜਾ ਕਿ ਦਿੱਲੀ ਉਸ ਪਾਇਲਟ ਨੂੰ ਲਿਜਾਇਆ ਜਾਏਗਾ, ਜਿਸ ਪਾਇਲਟ ਦਾ ਪਰਿਵਾਰ ਵੀ ਉਹਦੀ ਉਡੀਕ ਕਰ ਰਿਹਾ ਔਰ ਪੂਰਾ ਦੇਸ਼ ਜਿਹੜਾ, ਭਾਰਤ ਦੇਸ਼ ਜਿਹੜਾ ਉਸ ਪਾਇਲਟ ਦੀ ਜਿਹੜੀ ਉਡੀਕ ਕਰ ਰਿਹਾ। ਭਾਰਤ ਦਾ ਜਿਹੜਾ ਫੌਜੀ ਹੈ ਪਾਇਲਟ ਅਭਿਨੰਦਨ, ਜਿਹੜਾ ਕਿ ਕਸ਼ਮੀਰ ਦੇ ਵਿੱਚ ਜਦੋਂ ਪਾਕਿਸਤਾਨੀ ਜਿਹੜੇ ਜਹਾਜ਼ਾਂ ਨੇ, ਲੜਾਕੂ ਜਹਾਜ਼ਾਂ ਨੇ ਕਸ਼ਮੀਰ ਦੇ ਵਿੱਚ ਜਿਹੜੀ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ, ਆਪਸੀ ਜਿਹੜਾ ਲੜਾਈ ਦੌਰਾਨ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਡਿੱਗ ਪਿਆ ਤੇ ਪਾਕਿਸਤਾਨ ਦੇ ਕਬਜ਼ੇ 'ਚ ਹੈ ਜਿਹੜਾ ਇਸ ਟਾਈਮ ਅਭਿਨੰਦਨ, ਉਹਨੂੰ ਲੈ ਕੇ ਆਇਆ ਜਾ ਰਿਹਾ। ਕੁਝ ਸਮੇਂ ਬਾਅਦ ਵਾਹਗਾ ਬਾਰਡਰ ਤੇ ਬਹੁਤ ਵੱਡੀ ਜਿਹੜੀ ਭੀੜ ਔਰ ਪੂਰਾ ਭਾਰਤ ਦਾ ਸਮੁੱਚਾ ਮੀਡੀਆ ਜਿਹੜਾ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਆ। ਹਾਂਜੀ, ਇਹ ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਜੀ ਬਲਜਿੰਦਰ ਸਿੰਘ ਹੈ, ਮੈਂ ਅਟਾਰੀ ਬਾਰਡਰ ਤੋਂ ਆਇਆ।
ਤੁਹਾਡਾ ਇਲਾਕਾ ਵੀ ਇਹੋ ਹੀ ਆ। ਕੀ ਮਹਿਸੂਸ ਕਰਦੇ ਹੋ ਔਰ ਕਿਸ ਤਰੀਕੇ ਦੀ ਮੰਗ ਨੂੰ ਜਾਂ ਕਿਸ, ਕਿਉਂਕਿ ਮੈਂ ਦੇਖਿਆ ਸਾਰੇ ਲੋਕ ਬੜੀ ਖੁਸ਼ੀ ਦੀ ਜਿਹੜੀ ਆ ਉਹ ਇਜ਼ਹਾਰ ਕਰ ਰਹੇ, ਕੀ ਸੋਚ ਕੇ ਆਏ, ਕੀ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਵੇਖੋ ਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਮਤਲਬ ਉਹ ਆ ਰਿਹਾ ਆਦਮੀ, ਇਸ ਕਰਕੇ ਬਹੁਤ ਖੁਸ਼ੀ ਆ। ਸਾਰੇ ਸਵੇਰ ਦੇ ਹੀ ਸਾਰੇ ਉਹਦਾ ਇੰਤਜ਼ਾਰ ਕਰਦੇ ਪਏ ਆ, ਉਹਦੇ ਆਉਣ ਦਾ ਪਲਕਾਂ ਵਿਛਾਈਆਂ ਹੋਈਆਂ ਵਾ, ਉਹ ਕਦੋਂ ਆ ਰਿਹਾ, ਕਦੋਂ ਆ ਰਿਹਾ। ਤੇ ਹੁਣ ਜਸਟ ਕਹਿ ਰਿਹਾ ਕਿ ਹੁਣ 1-2 ਮਿੰਟ ਤੱਕ ਆ ਰਿਹਾ ਜੀ।
ਇੱਕ ਵੱਡੀ ਗੱਲ, ਤੁਹਾਡਾ ਇਲਾਕਾ ਬਾਰਡਰ ਦਾ ਇਲਾਕਾ ਅਟਾਰੀ ਆ, ਜਿਹੜੇ ਕੱਲ੍ਹ ਜੇ ਤਕਰੀਬਨ 12 ਵਜੇ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਹਾਲਾਤ ਪਤਾ ਨਹੀਂ ਸੀ ਵੀ ਕੀ ਹੋ ਜਾਣਾ, ਸ਼ਾਇਦ ਜੰਗ ਨਾ ਲੱਗ ਜੇ ਨਾ।
ਜੀ, ਜੀ, ਬਿਲਕੁਲ।
ਕਿਉਂਕਿ ਤੁਸੀਂ ਇੱਥੇ ਬੈਠੇ ਹੋ, ਬੇਸ਼ੱਕ ਲੋਕ ਕੋਈ ਇੱਥੇ ਬਹੁਤ ਦੂਰੋਂ ਦੂਰੋਂ ਆਗਰਾ, ਯੂਪੀ, ਦਿੱਲੀ ਤੋਂ ਲੋਕ ਆਏ ਆ, ਪਰ ਇਹ ਇਲਾਕਾ ਬਾਰਡਰ ਦਾ, ਜੇ ਬਾਰਡਰ ਨੁਕਸਾਨ ਜੰਗ ਲੱਗਦੀ ਆ, ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਉਹਦਾ ਸਾਹਮਣਾ ਕਰਨਾ ਪੈਣਾ ਸੀ। ਜੇ ਉਸ ਤਰ੍ਹਾਂ ਹੁੰਦਾ ਤਾਂ ਤੁਸੀਂ ਕਿਵੇਂ ਮਹਿਸੂਸ ਕਰਦੇ? ਪਰ ਹੁਣ ਜਿਹੜੀ ਜੰਗ ਟਲ ਗਈ ਆ, ਟਲੀ ਆ, ਉਹ ਇਮਰਾਨ ਖਾਨ ਨੇ ਕਿਹਾ ਵੀ ਅਸੀਂ ਬੰਦਾ ਛੱਡ ਦਿਆਂਗੇ, ਕਿਵੇਂ ਮਹਿਸੂਸ ਕਰਦੇ?
ਜੀ ਬਿਲਕੁਲ ਜੀ, ਦੇਖੋ ਜੇ ਜੰਗ ਹੋ ਜੇ ਤੇ ਦੋਵਾਂ ਧਿਰਾਂ ਨੂੰ ਨੁਕਸਾਨ ਆ, ਇੱਕ ਧਿਰ ਨੂੰ ਨਹੀਂ ਹੈਗਾ। ਬਾਕੀ ਇਹ ਪਾਕਿਸਤਾਨ ਇਮਰਾਨ ਨੇ ਜੋ ਵੀ ਕੀਤਾ ਬਹੁਤ ਹੀ ਸੋਹਣਾ ਕੀਤਾ ਵਾ, ਵਾਪਸ ਭੇਜਿਆ ਵਾ, ਜੰਗ ਦਾ ਮਾਹੌਲ ਨਹੀਂ ਬਣਿਆ।
ਮੇਰਾ ਨਾਮ ਸੋਨੂ ਅਵਸਥੀ ਹੈ ਜੀ, ਅਸੀਂ ਸਰਹੱਦੀ ਲੋਕ ਹਾਂ ਜੀ। ਇੱਥੇ ਆਪਣਾ ਆਖਰੀ ਪਿੰਡ ਅਟਾਰੀ ਆ ਜੀ, ਵਾਹਗਾ ਬਾਰਡਰ ਦੇ ਨਾਲ ਹੀ ਆ ਜੀ। ਹਾਂਜੀ, ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ।
ਬੜੀ ਵੱਡੀ ਗੱਲ ਆ, ਤੁਸੀਂ ਕਿਹਾ ਵੀ ਤੁਸੀਂ ਅਮਨ ਸ਼ਾਂਤੀ ਚਾਹੁੰਦੇ ਹੋ। ਦੇਖੋ, ਪਾਕਿਸਤਾਨ ਦੇ ਲੋਕਾਂ ਦੀਆਂ ਕੁਝ ਟਵੀਟ ਸਾਹਮਣੇ ਆ ਰਹੀਆਂ ਨੇ, ਉਹ ਵੀ ਕਹਿੰਦੇ ਆ ਅਸੀਂ ਜੰਗ ਨਹੀਂ ਚਾਹੁੰਦੇ, ਸ਼ਾਂਤੀ ਚਾਹੁੰਦੇ। ਤੁਸੀਂ ਵੀ ਕਹਿੰਦੇ ਹੋ ਜੰਗ ਨਹੀਂ, ਫਿਰ ਜੰਗ ਚਾਹੁੰਦਾ ਕੌਣ ਹੈ?
ਇਹ ਜੇ ਇਮਰਾਨ ਖਾਨ ਜੀ ਕਹਿੰਦੇ ਆ ਅਸੀਂ ਸ਼ਾਂਤੀ ਚਾਹੁੰਦੇ ਆ, ਇਮਰਾਨ ਖਾਨ ਜੀ ਨੂੰ ਸਾਨੂੰ ਇਹ ਦੂਜਾ ਕਹਿਣਾ ਚਾਹੁੰਦੇ ਆ, ਜੇ ਤੁਸੀਂ ਸ਼ਾਂਤੀ ਚਾਹੁੰਦੇ ਜੇ, ਜੰਮੂ ਕਸ਼ਮੀਰ ਵੱਲ ਜੋ ਵੀ ਅੱਤਵਾਦੀ ਹੈ ਉਹਨਾਂ ਨੂੰ ਤਬਾਹ ਕਰੋ। ਜਿਹੜੇ ਉੱਧਰੋਂ ਤੁਸੀਂ ਅੱਤਵਾਦੀ ਭੇਜ ਰਹੇ ਜੇ, ਇੱਕ ਪਾਸੇ ਤੁਸੀਂ ਸ਼ਾਂਤੀ ਦੀ ਗੱਲ ਕਰ ਰਹੇ ਜੇ, ਉੱਧਰ ਜਿਹੜਾ ਵੀ ਅਜ਼ਹਰ ਮਸੂਦ ਹੈਗਾ ਅੱਤਵਾਦੀ, ਉਹਨੂੰ ਭਾਰਤ ਦੇ ਹਵਾਲੇ ਕਰੇ, ਤੇ ਜਿਹੜਾ ਹਾਫਿਜ਼ ਸਈਦ ਵਰਗੇ ਜਿਹੜੇ ਮੋਟੇ ਆ ਜਿੰਨੇ ਗੈਂਗ ਆ ਇਹਨਾਂ ਦੇ ਅੱਤਵਾਦੀਆਂ ਦੇ, ਉਹ ਤਬਾਹ ਕਰੇ ਜੇ ਭਾਰਤ ਨਾਲ ਦੋਸਤੀ ਕਰਨੀ ਆ। ਸਾਡੇ ਜਿੰਨੇ ਵੀ ਹੈਗੇ ਸਰਹੱਦੀ ਲੋਕ ਆ, ਅਮਨ ਸ਼ਾਂਤੀ ਵੈਸੇ ਚਾਹੁੰਦੇ ਆ, ਜੇ ਜੰਗ ਤੇ ਆ ਗਏ, ਜੰਗ ਲਈ ਵੀ ਤਿਆਰ ਨੇ ਸਾਰੇ ਜੀ।
ਬੜੀ ਅਹਿਮ ਗੱਲ ਕੀਤੀ ਹੈ ਤੁਸੀਂ ਵੀ ਜਿਹੜੇ ਸਰਹੱਦੀ ਲੋਕ ਆ ਸ਼ਾਂਤੀ ਚਾਹੁੰਦੇ, ਕਿਉਂਕਿ ਜਿਹੜਾ ਪੰਜਾਬ ਆ ਬਿਲਕੁਲ ਪਾਕਿਸਤਾਨ ਦੇ ਨਾਲ ਜਿਹੜਾ ਜੁੜਿਆ ਤੇ ਸਰਹੱਦ ਤੇ ਵਸਿਆ। ਜੇ ਜੰਗ ਲੱਗਦੀ, ਸਭ ਤੋਂ ਵੱਡਾ ਨੁਕਸਾਨ ਜਿਹੜਾ ਪੰਜਾਬ ਦਾ ਹੋਣਾ। ਜਿਹੜੇ ਦੂਰ ਬੈਠੇ ਨੇ, ਤੁਹਾਨੂੰ ਕੀ ਲੱਗਦਾ ਜਿਹੜੀ ਜੰਗ ਆ ਕਿਹਦੇ ਕਰਕੇ ਟਲ ਰਹੀ ਆ? ਕੱਲ ਇਸ ਵੇਲੇ ਤੱਕ ਹਾਲਾਤ ਕੁਝ ਹੋਰ ਸੀ ਜਦੋਂ ਇਹ ਐਲਾਨ ਹੋਇਆ ਵੀ ਅਭਿਨੰਦਨ ਨੂੰ ਵਾਪਸ ਕਰ ਦਿੱਤਾ ਜਾਣਾ। ਕਿਹਦੀ ਕਿਹਦੀ ਵਜ੍ਹਾ ਕਰਕੇ ਜਿਹੜੀ ਜੰਗ ਟਲ ਰਹੀ ਆ ਤੇ ਇਹਨੂੰ ਤੁਸੀਂ ਚੰਗਾ ਮੰਨ ਰਹੇ ਹੋ ਕਿ ਮਾੜਾ ਮੰਨ ਰਹੇ ਹੋ?
ਇਸ ਨੂੰ ਜੋ ਉਹਨਾਂ ਨੇ ਜਿਹੜਾ ਆਪਣੇ ਕੈਪਟਨ ਅਭਿਨੰਦਨ ਨੂੰ ਛੱਡਣ ਦਾ ਫੈਸਲਾ ਲਿੱਤਾ, ਉਹ ਬਹੁਤ ਵਧੀਆ ਫੈਸਲਾ ਲਿਆ ਉਹਨਾਂ ਨੇ, ਸ਼ਾਂਤੀ ਲਈ ਫੈਸਲਾ ਲਿਆ ਵਾ। ਜੋ ਮੋਦੀ ਸਰਕਾਰ ਨੂੰ ਵੀ ਚਾਹੀਦਾ ਵਾ ਇਹਨਾਂ ਨਾਲ ਗੱਲਬਾਤ ਨਾਲ ਜਰੀਏ ਨਾਲ ਗੱਲਬਾਤ ਕਰਨ। ਨਹੀਂ ਜੇ ਗੱਲਬਾਤ ਨਾਲ ਜਰੀਏ ਨਾਲ ਗੱਲ ਹੁੰਦੀ, ਫਿਰ ਆਖਰੀ ਹਥਿਆਰ ਤੇ ਫਿਰ ਜੰਗ ਹੀ ਆ ਜੀ। ਹਾਂਜੀ, ਜੋ ਅਸੀਂ ਆਰਮੀ ਦੇ ਨਾਲ ਆ, ਜੋ ਵੀ ਕੁਝ ਵੀ ਹੋਏਗਾ ਉਹਨਾਂ ਦੇ ਨਾਲ ਖੜੇ ਆ। ਕੁਝ ਵੀ ਖਾਣ ਪੀਣ ਜੋ ਵੀ ਸੇਵਾ ਹੋਏਗੀ, ਉਹ ਸਰਹੱਦੀ ਲੋਕ ਇਹਨਾਂ ਨਾਲ ਨਿਭਾਉਣਗੇ ਜੀ।